ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਹੌਸਲਾ ਅਫਸਾਈ ਲਈ ਲਾਈਕ ਤੇ ਕਮੈਂਟ ਵੀ ਜਰੂਰ ਕਰੋ ਨੰਬਰ 1 ਔਲਿਆਂ ਦਾ ਜੂਸ ਬਾਹਰ ਨਿਕਲੇ ਢਿੱਡ ਨੂੰ ਅੰਦਰ ਕਾਰਨ ਚ ਫਾਇਦੇਮੰਦ ਸਾਬਿਤ ਹੋ ਸਕਦਾ ਹੈ ਔਲਾ ਫਾਈਬਰ ਨਾਲ ਭਰਪੂਰ ਹੁੰਦਾ ਹੈ ਜੋ ਪਾਚਨ ਕਿਰਿਆ ਨੂੰ ਵਧਾਉਣ ਚ ਮਦਦ ਕਰਦਾ ਹੈ ਅਜਿਹੇ ਛਟੜ ਦੀ ਚਰਬੀ ਨੂੰ ਘੱਟ ਕਰਨ ਲਈ ਔਲਿਆਂ ਦੇ ਜੂਸ ਦਾ ਸੇਵਨ ਕੀਤਾ ਜਾ ਸਕਦਾ ਹੈ ਔਲਿਆਂ ਦੇ ਜੂਸ ਤੋਂ ਇਲਾਵਾ ਇਸ ਦਾ ਮੁਰੱਬਾ ਵੀ ਖਾਧਾ ਜਾ ਸਕਦਾ ਹੈ ਨੰਬਰ 2 ਨਿੰਬੂ ਦਾ ਰਸ ਬਾਹਰ ਨਿਕਲੇ ਟਿਡ ਨੂੰ ਅੰਦਰ ਕਰਨ ਲਈ ਨਿੰਬੂ ਦੇ ਰਸ ਦਾ ਸੇਵਨ ਵੀ ਚੰਗਾ ਪ੍ਰਭਾਵ ਪਾਉਂਦਾ ਹੈ ਨਿੰਬੂ ਦਾ ਰਸ ਮੈਟਾਬੋਲਿਜ਼ਮ ਨੂੰ ਸੁਧਾਰਦਾ ਹੈ ਚਰਬੀ ਨੂੰ ਪਿਘਲਾ ਦਿੰਦਾ ਹੈ ਤੇ ਢਿੱਡ ਦੀ ਚਰਬੀ ਤੇ ਤੇਜ਼ੀ ਨਾਲ ਪ੍ਰਭਾਵ ਪਾਉਂਦਾ ਹੈ ਰੋਜ਼ਾਨਾ ਸਵੇਰੇ ਖਾਲੀ ਢਿੱਡ ਕੋਸੇ ਪਾਣੀ ਚ ਅੱਧਾ ਚਮਚ ਸ਼ਹਿਦ ਤੇ ਨਿੰਬੂ ਦੇ ਰਸ ਨੂੰ ਮਿਲਾ ਕੇ ਪੀਓ ਨਿੰਬੂ ਦੇ ਰਸ ਨਾਲ ਹੀ ਪਾਣੀ ਬਣਾ ਕੇ ਪੀਤਾ ਵੀ ਜਾ ਸਕਦਾ ਹੈ ਨੰਬਰ 3 ਮੇਥੀ ਦੇ ਬੀਜ ਫਾਈਬਰ ਨਾਲ ਭਰਪੂਰ ਮੇਥੀ ਦੇ ਬੀਜਾਂ ਨੂੰ ਵੀ ਭਾਰ ਘਟਾਉਣ ਵਾਲੀ ਖੁਰਾਕ ਚ ਸ਼ਾਮਿਲ ਕੀਤਾ ਜਾ ਸਕਦਾ ਹੈ ਮੇਥੀ ਦੇ ਬੀਜਾਂ ਨੂੰ ਰਾਤ ਪਰ ਭਿਉ ਕੇ ਰੱਖੋ ਤੇ ਅਗਲੀ ਸਵੇਰ ਇਸ ਪਾਣੀ ਨੂੰ ਗਰਮ ਕਰਕੇ ਖਾਲੀ ਪੇਟ ਪੀਓ ਇਸ ਪਾਣੀ ਦਾ ਰੋਜ਼ਾਨਾ ਸੇਵਨ ਕੀਤਾ ਜਾ ਸਕਦਾ ਹੈ ਨੰਬਰ 4 ਅਜ਼ਮੈਨ ਦਾ ਪਾਣੀ ਰੋਜ਼ਾਨਾ ਸਵੇਰੇ ਸ਼ਾਮ ਅਜ਼ਮੈਨ ਦਾ ਪਾਣੀ ਬਣਾ ਕੇ ਪੀਣ ਨਾਲ ਢਿੱਡ ਤੇ ਅਸਰ ਦੇਖਣ ਨੂੰ ਮਿਲਦਾ ਹੈ ਰਾਤ ਨੂੰ 3 ਗਲਾਸ ਪਾਣੀ 'ਚ 1 ਚਮਚ ਅਜ਼ਮੈਨ ਦੇ ਬੀਜਾਂ ਨੂੰ ਉਬਾਲੋ ਇਸ ਪਾਣੀ ਨੂੰ ਉਦੋਂ ਤੱਕ ਉਬਾਲੋ ਜਦੋਂ ਤੱਕ ਇਹ 3 ਗਲਾਸ ਤੋਂ 2 ਗਲਾਸ ਤੱਕ ਘਟਣਾ ਹੋ ਜਾਵੇ। ਹੁਣ ਰਾਤ ਦਾ ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਇਸ ਪਾਣੀ ਦਾ ਇੱਕ ਗਲਾਸ ਪੀਓ ਤੇ ਬਾਕੀ ਬਚਿਆ ਗਲਾਸ ਅਗਲੀ ਸਵੇਰ ਪੀ ਲਓ। ਨੰਬਰ 5 ਵਾਲਾਂ ਲਈ ਅਦਰਕ ਲੌਂਗ ਪਾਊਡਰ ਦੇ ਫਾਇਦੇ। ਨੰਬਰ 1 ਅਦਰਕ ਲੌਂਗ ਦਾ ਇਹ ਨੁਸਖਾ ਖਰਾਬ ਵਾਲਾਂ ਦੀ ਸਮੱਸਿਆ ਨੂੰ ਠੀਕ ਕਰਦਾ ਹੈ। ਨੰਬਰ 2 ਇਸ ਨੁਸਖੇ ਨਾਲ ਪਤਲੇ ਵਾਲ ਮੋਟੇ ਤੇ ਸੰਘਣੇ ਹੋ ਜਾਂਦੇ ਹਨ ਵਾਲਾਂ 'ਚ ਡੈਂਡਰਫ ਤੋਂ ਵੀ ਛੁਟਕਾਰਾ ਮਿਲਦਾ ਹੈ ਨੰਬਰ 3 ਇਸ ਨਾਲ ਸੁੱਕੀ ਸਕੈਲਪ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲਦਾ ਹੈ ਨੰਬਰ 4 ਸਫੈਦ ਵਾਲਾਂ ਦੀ ਸਮੱਸਿਆ ਘਟ ਹੁੰਦੀ ਹੈ ਨੰਬਰ 6 ਆਮਲੇ ਦੀ ਵਰਤੋਂ ਕਈ ਬਿਮਾਰੀਆਂ ਦੇ ਇਲਾਜ ਵਿੱਚ ਕੀਤੀ ਜਾਂਦੀ ਹੈ ਇਹ ਕੈਸਟਰੋਲ ਨੂੰ ਘਟ ਕਰਦਾ ਹੈ ਨੰਬਰ 1 ਆਮਲਾ ਕੈਂਡੀ ਆਮਲੇ ਦਾ ਜੂਸ ਆਮਲਾ ਦਾ ਤੇਲ ਜਾਂ ਆਮਲਾ achar ਅਤੇ ਮਰਬਾ ਸਭ ਸਿਹਤ ਲਈ ਫਾਇਦੇਮੰਦ ਹਨ ਇਹ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ ਸਰੀਰ ਨੂੰ ਫਿੱਟ ਰੱਖਣ ਲਈ ਇਹ ਜ਼ਰੂਰੀ ਹੈ ਨੰਬਰ 7 ਯਾਦਦਾਸ਼ਤ ਤੇਜ਼ ਹਰ ਰੋਜ਼ 15 ਮਿੰਟ ਦੀ ਮੱਧ ਗਤੀ ਦੀ ਕਸਰਤ ਕੀਤੀ ਜਾਵੇ ਤਾਂ ਬ੍ਰੇਨ ਫਾਗ ਘਟਦਾ ਹੈ ਕਾਸਰਤ ਦਿਮਾਗ ਦੇ ਯਾਦਾਸਤ ਵਾਲੇ ਕੇਂਦਰ ਹਿਪੋਕੈਂਸ ਨੂੰ ਐਕਟੀਵੇਟ ਕਰਦੀ ਹੈ ਨੰਬਰ 8 ਇੱਕ ਵੱਡਾ ਗਲਾਸ ਪਾਣੀ ਪੀਓ ਦਿਮਾਗ ਚ 80% ਪਾਣੀ ਹੁੰਦਾ ਹੈ ਅਜਿਹੇ ਚ ਹਾਈਡਰੇਟ ਰਹਿਣ ਨਾਲ ਬ੍ਰੇਨ ਫੌਗ ਘੱਟ ਹੁੰਦਾ ਹੈ ਇੱਕ ਵੱਡਾ ਗਲਾਸ ਪਾਣੀ ਕੁਸਪਲਾ ਚ ਇਸ ਤੋਂ ਰਾਹਤ ਦਿਵਾਉਂਦਾ ਹੈ ਨੰਬਰ 9 ਮਲਟੀਟਾਸਕਿੰਗ ਤੋਂ ਬਚੋ दिमाग ते सोचन दी ਸਮਰੱਥਾ ਹੋਲੀ ਜਦੋਂ ਇਕੱਠੇ ਕੰਮ ਕਰਦੇ ਹਾਂ ਤਾਂ ਦਿਮਾਗ ਦੀ ਸੋਚਣ ਦੀ ਸਮਰੱਥਾ ਹੋਲੀ ਹੋਣ ਲੱਗਦੀ ਹੈ ਕਾਲ ਤਿਆਂ ਦਾ ਖਾਸਾਵਾਦਾ ਹੈ ਚੀਜ਼ਾਂ ਭੁੱਲਦੀਆਂ ਹਨ ਨੰਬਰ 10 ਢਿੱਡ ਫੁੱਲਣ ਕੈਸ ਤੇ ਵੱਧ ਹਜ਼ਮੀ ਵਰਗੀਆਂ ਸਮੱਸਿਆਵਾਂ ਤੋਂ ਰਾਹਤ ਪਾਉਣ ਲਈ ਵੱਡੇ ਇਲਾਇਚੀ ਦਾ ਸੇਵਨ ਕਰੋ ਜੇਕਰ ਤੁਹਾਡੇ ਘਰ ਵਿੱਚ ਵੱਡੇ ਇਲਾਇਚੀ ਹੈ ਤਾਂ ਇਸ ਨੂੰ ਪੀਸ ਕੇ ਪਾਊਡਰ ਬਣਾ ਲਓ 1/4 ਚਮਚ ਵੱਡੀ ਇਲਾਇਚੀ ਪਾਊਡਰ ਅਤੇ 1/2 ਚਮਚ ਮਿਸਰੀ ਨਾਲ ਮਿਲਾ ਕੇ ਲਓ ਇਸ ਨਾਲ ਤੁਹਾਡਾ ਡਾਈਜੈਸ਼ਨ ਮਜ਼ਬੂਤ ਹੋ ਜਾਵੇਗਾ ਨੰਬਰ 11 ਆਲੂ ਜਾਂ ਖੀਰਾ ਗਰਮੀ ਅਚ ਬਹੁਤ ਸਾਰੇ ਲੋਕ ਪਸੀਨੇ ਦੀ ਸਮੱਸਿਆ ਤੋਂ ਪਰੇਸ਼ਾਨ ਰਹਿੰਦੇ ਹਨ ਅਜਿਹੇ ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਪਸੀਨਾ ਆਉਂਦਾ ਹੈ ਆਪਣੇ ਸਰੀਰ ਤੇ ਆਲੂ ਜਾਂ ਖੀਰਾ ਕੱਟ ਕੇ ਰਗੜ ਸਕਦੇ ਹਨ ਅਜਿਹੇ ਹਕ ਕਰਨ ਨਾਲ ਪਸੀਨੇ ਤੋਂ ਰਾਹਤ ਮਿਲ ਸਕਦੀ ਹੈ ਨੰਬਰ 12 ਅਲਸੀ ਦੇ ਬੀਜ omega fatty acid ਅਤੇ fiber ਨਾਲ ਭਰਪੂਰ ਅਲਸੀ ਦੇ ਬੀਜ ਪਸੀਨੇ ਦੀ ਬਦਬੂ ਤੋਂ ਛੁਟਕਾਰਾ ਦਿਵਾਉਂਦੇ ਹਨ ਇਹਨਾਂ ਦਾ ਰੋਜ਼ਾਨਾ ਸੇਵਨ ਕਰਨ ਵਾਲੇ ਲੋਕਾਂ ਵਿੱਚ ਲੋੜ ਤੋਂ ਵੱਧ ਪਸੀਨਾ ਆਉਣ ਦੀ ਸਮੱਸਿਆ ਖਤਮ ਹੋ ਜਾਂਦੀ ਹੈ ਨੰਬਰ 13 ਵਿਟਾਮਿਨ E ਵਿਟਾਮਿਨ E ਸਾਡੇ ਸਰੀਰ ਦੇ ਅੰਦਰ ਹਾਰਟ ਗ੍ਰੈਸ ਅਤੇ ਨੈਕਟਸ ਫੈਟ ਨੂੰ ਉਤੇਜਿਤ ਕਰਦਾ ਹੈ ਜਿਸ ਨਾਲ ਪਸੀਨਾ ਜ਼ਿਆਦਾ ਨਹੀਂ ਆਉਂਦਾ ਇਹ ਸੁੱਕੇ ਮੇਵਿਆਂ ਅਤੇ ਬਨਸਪਤੀ ਤੇਲਾਂ ਦੇ ਵਿੱਚ ਹੁੰਦਾ ਹੈ ਨੰਬਰ 14 ਨਿੰਬੂ ਪਸੀਨੇ ਦੀ ਬਦਬੂ ਤੋਂ ਛੁਟਕਾਰਾ ਦੇਣ ਲਈ ਨਿੰਬੂ ਵੀ ਬਹੁਤ ਫਾਇਦੇਮੰਦ ਹੁੰਦਾ ਹੈ ਨਿੰਬੂ ਐਸਿਡਿਕ ਹੁੰਦਾ ਹੈ ਪਸੀਨੇ ਦੀ ਬਦਬੂ ਤੋਂ ਛੁਟਕਾਰਾ ਪਾਉਣ ਲਈ ਨਿੰਬੂ ਨੂੰ 10 ਮਿੰਟ ਲਈ ਅੰਦਰ ਆਰਮ ਤੇ ਰੱਖ ਲਓ। ਅਜਿਹਾ ਕਰਨ ਦੇ ਨਾਲ ਪਸੀਨੇ ਦੀ ਬਦਕੂ ਤੋਂ ਛੁਟਕਾਰਾ ਮਿਲੇਗਾ।